ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਜੈ ਮਸੀਹੀ ਪ੍ਰਭੂ ਜੀ ਦੀ ਹਜ਼ੂਰੀ ਵਿੱਚ ਤੁਹਾਡਾ ਬਹੁਤ ਸਵਾਗਤ ਕਰਦੇ ਆ ਤੇ ਮੈਨੂੰ ਪੂਰਾ ਯਕੀਨ ਆ ਕਿ ਤੁਸੀਂ ਬਿਲਕੁਲ ਠੀਕ ਹੋ ਰਾਜੀ ਖੁਸ਼ ਹੋ ਹਾਲੇਲੂਇਆ ਹਾਲੇਲੂਇਆ ਸੋ ਪ੍ਰਭੂ ਦੀ ਵਡਿਆਈ ਹੋਵੇ ਪ੍ਰਭੂ ਦਾ ਅਨੁਵਾਦ ਕਰਦੇ ਆ ਕਿ ਇੱਕ ਵਾਰੀ ਫਿਰ ਤੋਂ ਪ੍ਰਭੂ ਨੇ ਆਪਣੇ ਲੋਕਾਂ ਦੇ ਰੂਬਰੂ ਕੀਤਾ ਆਪਣੇ ਪਰਿਵਾਰ ਦੇ ਵਿੱਚ ਲੈ ਕੇ ਆਏ ਹਰ ਸੱਚਮੁੱਚ ਅਜਵਚਨ ਦੇ ਰਾਈ ਪਰਮੇਸ਼ਵਰ ਆਪਣੇ ਲੋਕਾਂ ਦੇ ਨਾਲ ਗੱਲ ਕਰਨ ਜਾ ਰਹੇ ਆ। ਆਮੇਨ ਹallelujah। ਸੋ ਅੱਜ ਸੀ ਪਰਮੇਸ਼ਵਰ ਦੀ ਬਾਣੀ ਦੇ ਰਾਈ ਜਿਸ ਵਿਸ਼ੇ ਦੇ ਵਿੱਚ ਸਿੱਖਣ ਜਾ ਰਹੇ ਆ ਜ ਜਿਸ ਵਿਸ਼ੇ ਦੇ ਬਾਰੇ ਵਿੱਚ ਪ੍ਰਭੂ ਆਪਣੇ ਲੋਕਾਂ ਦੇ ਨਾਲ ਵਚਨ ਦੇ ਰਾਈ ਗੱਲ ਕਰਨਾ ਚਾਹੁੰਦੇ ਆ ਉਹ ਵਿਸ਼ਾ ਹੈ ਕਿ ਅਸੀਂ ਆਪਣੇ ਆਖਰੀ ਸਮੇਂ ਦੇ ਲਈ ਤਿਆਰ ਹਾਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਯੁੱਗ ਦੇ ਆਖਰੀ ਦਿਨਾਂ ਦੇ ਵਿੱਚ ਚੱਲ ਰਹੇ ਹਾਂ ਅਸੀਂ ਬਾਈਬਲ ਦੇ ਅਨੁਸਾਰ ਅੰਤਲੇ ਸਮੇਂ ਦੇ ਵਿੱਚ ਚੱਲ ਰਹੇ ਹਾਂ ਕਿਉਂਕਿ ਜੋ ਅੰਤਲੇ ਸਮੇਂ ਦੀਆਂ ਨਿਸ਼ਾਨੀਆਂ ਕੋਈtter ਬਾਈਬਲ ਦੇ ਵਿੱਚ ਦੱਸੀਆਂ ਗਈਆਂ ਆ ਉਹ ਸਾਰੀਆਂ ਸਭ ਨਿਸ਼ਾਨੀਆਂ ਜਿਹੜੀਆਂ ਆ ਉਹ ਪੂਰੀਆਂ ਹੋਣੀਆਂ ਸ਼ੁਰੂ ਹੋ ਚੁੱਕੀਆਂ ਐ ਅਗਰ ਨਿਸ਼ਾਨੀਆਂ ਦਾ ਪੂਰਾ ਹੋਣਾ ਸ਼ੁਰੂ ਹੋ ਚੁੱਕਾ ਆ ਤਾਂ ਇਹਦਾ ਮਤਲਬ ਆ ਕਿ ਬਾਕੀ ਜੋ ਕੁਝ ਬਾਈਬਲ ਦੇ ਵਿੱਚ ਲਿਖਿਆ ਆ ਉਹ ਵੀ ਸਾਰਾ ਕੁਝ ਜ਼ਰੂਰ ਪੂਰਾ ਹੋਏਗਾਰ ਪੂਰਾ ਹੋ ਕੇ ਰਹੇਗਾ ਅਰ ਬਾਈਬਲ ਦੇ ਵਿੱਚ ਲਿਖਿਆ ਕਿ ਇੱਕ ਵੀ ਬਿੰਦੂ ਜਿਹੜਾ ਆ ਉਹ ਬਿਨਾ ਪੂਰਾ ਹੋਇਆ ਨਹੀਂ ਰਹੇਗਾ ਜੋ ਬਾਈਬਲ ਦੇ ਵਿੱਚ ਦਰਜ ਹੈ ਮਤਲਬ ਕਿ ਜੋ ਦਰਜ ਕਰ ਦਿੱਤਾ ਗਿਆ ਉਹ ਸਭ ਕੁਝ ਹੋਣਾ ਹੈ ਕਿਵਰੇ ਸਾਡੇ ਮਨਾਂ ਦੇ ਵਿੱਚ ਪਰਮ ਆ ਜਾਂਦਾ ਕਿ ਪਤਾ ਨਹੀਂ ਇਹ ਸੱਚ ਆ ਝੂਠ ਆ ਹੋਣਾ ਹੈ ਕਿ ਨਹੀਂ ਹੋਣਾ ਪਰ ਜਦ ਬਹੁਤ ਸਾਰੀਆਂ ਚੀਜ਼ਾਂ ਜੋ ਪੁਇਤਰ ਬਾਈਬਲ ਦੇ ਵਿੱਚ ਲਿਖੀਆਂ ਹੋਈਆਂ ਆ ਉਹ ਸਾਡੀਆਂ ਅੱਖਾਂ ਦੇ ਸਾਹਮਣੇ ਪੂਰੀਆਂ ਹੋ ਰਹੀਆਂ ਆ ਐਨ ਉਦਾਂ ਹੀ ਜਿੱਦਾਂ ਦੱਸੀਆਂ ਗਈਆਂ ਆ ਲਿਖੀਆਂ ਗਈਆਂ ਦਰਜ ਕੀਤੀਆਂ ਗਈਆਂ ਆ ਤਾਂ ਇਹਦਾ ਮਤਲਬ ਬਾਕੀ ਸਾਰਾ ਕੁਝ ਵੀ ਹਰ ਹਾਲ ਦੇ ਵਿੱਚ ਪੂਰਾ ਹੋਣਾ ਹੀ ਆ ਤਾਂ ਜੇਕਰ ਸਾਰਾ ਕੁਝ ਪੂਰਾ ਹੋਣਾ ਹੈ ਫਿਰ ਆਪਾਂ ਨੂੰ ਵੀ ਤਿਆਰੀ ਉਦਾਂ ਦੀ ਕਰਨੀ ਚਾਹੀਦੀ ਹੈ ਜਿੱਦਾਂ ਦੀ ਤਿਆਰੀ ਕਰਨ ਦੇ ਲਈ ਪਰਮੇਸ਼ਵਰ ਜੀ ਨੇ ਸਾਨੂੰ ਵਚਨ ਦੇ ਵਿੱਚ ਇੱਕ ਰੂਪਰੇਖਾ ਦਿੱਤੀ ਆ ਹallelujah ਤੇ ਅਸੀਂ ਆਪਣੇ ਆਪ ਨੂੰ ਪਰਖਦੇ ਰਹਿਣਾ ਹੈ ਕਿ ਅਸੀਂ ਤਿਆਰ ਹੋ ਚੁੱਕੇ ਹਾਂ ਸਾਡੀ ਕਿੰਨੀ ਕੁ ਤਿਆਰੀ ਬਾਕੀ ਆ ਜੇ ਅਸੀਂ ਕਿਤੇ ਵਿਦੇਸ਼ ਨੂੰ ਜਾਣਾ ਹੋਵੇ ਅਸੀਂ ਕਿੰਨਾ ਸਮਾਂ ਪਹਿਲਾਂ ਹੀ ਜਿਹੜਾ ਆ ਉਹ ਤਿਆਰੀ ਕਰਨਾ ਸ਼ੁਰੂ ਕਰ ਦਿੰਨੇ ਆ ਕਿ ਇਸ ਚੀਜ਼ ਦੀ ਜ਼ਰੂਰਤ ਪੈ ਸਕਦੀ ਉੱਥੇ ਜਿਹੜਾ ਆ ਮੌਸਮ ਇਦਾਂ ਦਾ ਹੋਣਾ ਮੋٹے ਕੱਪੜੇ ਲੈ ਲਓ ਪਤਲੇ ਕੱਪੜੇ ਲੈ ਲਓ ਖੜੇ ਪੈਰ ਕੋਈ ਚੀਜ਼ ਭੁੱਲ ਨਾ ਜਾਵੇ ਪਹਿਲਾਂ ਤੋਂ ਹੀ ਲਿਸਟ ਬਣਾ ਬਣਾ ਕੇ ਸਾਰੀਆਂ ਚੀਜ਼ਾਂ ਪੂਰੀਆਂ ਕੀਤੀਆਂ ਜਾਂਦੀਆਂ ਆ ਪੂਰੀ ਤਿਆਰੀ ਕੀਤੀ ਜਾਂਦੀ ਆ ਆਪਣੇ ਡਾਕੂਮੈਂਟਸ ਚੈੱਕ ਕੀਤੇ ਜਾਂਦੇ ਕਿਤੇ ਉਹ ਘਰ ਨਾ ਰਹਿ ਜਨ ਜੇ ਕਿਤੇ ਪਾਸਪੋਰਟ ਘਰ ਰਹਿ ਗਿਆ ਵਿਦੇਸ਼ ਜਾਣ ਵਾਸਤੇ ਜਹਾਜ਼ ਦੇ ਵਿੱਚ ਐਂਟਰੀ ਨਹੀਂ ਮਿਲਣੀ ਜੇ ਟਿਕਟ ਨਾ ਕਰਾਈ ਤਾਂ ਦੇ ਜਹਾਜ਼ ਵਿੱਚ ਐਂਟਰੀ ਨਹੀਂ ਮਿਲਣੀ ਜੇ ਵੀਜ਼ਾ ਨਾ ਹੋਇਆ ਤਾਂ ਦੇ ਐਂਟਰੀ ਨਹੀਂ ਮਿਲਣੀ ਤਾਂ ਅਸੀਂ ਸਾਰੀਆਂ ਚੀਜ਼ਾਂ ਦੇ ਉੱਤੇ ਗੌਰ ਕਰਕੇ ਉਹਨਾਂ ਚੀਜ਼ਾਂ ਨੂੰ ਪੂਰਾ ਕਰਦੇ ਹਾਂ ਅਰਸ ਏਅਰਪੋਰਟ ਨੂੰ ਜਾਣ ਤੋਂ ਪਹਿਲਾਂ ਹੀ ਅਸੀਂ ਪਤਾ ਨਹੀਂ ਕਿੰਨੀ ਵਾਰੀ ਚੈੱਕ ਕਰਦੇ ਹਾਂ ਕਿ ਹੈਗਾ ਆ ਸਾਰਾ ਸਮਾਨ ਹੈਗਾ ਆ ਫੇਰ ਸਮਾਨ ਪੂਰਾ ਹੋਣ ਦੇ ਬਾਵਜੂਦ ਵੀ ਪੁੱਛਦੇ ਰੱਖ ਲਿਆ ਸੀ ਸਾਰਾ ਰੱਖ ਲਿਆ ਸੀ ਅਸੀਂ ਸਵਰਗ ਨੂੰ ਜਾਣਾ ਹੈ ਕੀ ਅਸੀਂ ਆਪਣੇ ਆਪ ਨੂੰ ਚੈੱਕ ਕਰਦੇ ਆ ਕੀ ਅਸੀਂ ਬਾਰ ਬਾਰ ਟੋਹਨੇ ਆ ਕਿ ਸਾਰਾ ਕੁਝ ਸਾਡੇ ਕੋਲ ਹੈਗਾ ਆ ਕੀ ਸਾਨੂੰ ਸਵਰਗ ਦਾ ਵੀਜ਼ਾ ਮਿਲ ਚੁੱਕਿਆ ਸਵਰਗ ਦੀ ਟਿਕਟ ਮਿਲ ਚੁੱਕੀ ਆ ਕੀ ਚੰਗੇ ਕੰਮਾਂ ਦੇ ਨਾਲ ਅਸੀਂ ਆਪਣੇ ਝੋਲਿਆਂ ਨੂੰ ਭਰ ਲਿਆ ਆ ਕੀ ਸਾਨੂੰ ਐਂਟਰ ਹੋਣ ਦਿੱਤਾ ਜਾਵੇਗਾ ਕੀ ਅਸੀਂ ਇਹਨਾਂ ਚੀਜ਼ਾਂ ਨੂੰ ਚੈੱਕ ਕਰਦੇ ਹਾਂ ਜੇ ਅਸੀਂ ਨਹੀਂ ਚੈੱਕ ਕਰਦੇ ਤਾਂ ਇਹਦਾ ਮਤਲਬ ਅਸੀਂ ਲਾਪਰਵਾਹ ਹਾਂ ਫਿਰ ਅਸੀਂ ਮਤਲਬ ਪ੍ਰਸਤਿਅਾਂ ਫਿਰ ਅਸੀਂ ਸਿਰਫ ਤੇ ਸਿਰਫ ਦੁਨਿਆਵੀ ਚੰਗਿਆਈਆਂ ਦੇ ਪਿੱਛੇ ਪਏ ਹੋਏ ਹਾਂ ਫਿਰ ਸਾਨੂੰ ਆਪਣੇ ਰੂਹ ਦੇ ਨਾਲ ਰੂ ਦੇ ਵਾਰਿਸ ਸਰਵ ਸ਼ਕਤੀਮਾਨ ਪਰਮੇਸ਼ਵਰ ਦੇ ਨਾਲ ਫਿਰ ਸਾਨੂੰ ਕੋਈ ਵਾਸਤਾ ਹੀ ਨਹੀਂ ਆ ਫਿਰ ਸਾਡੀਆਂ ਡਿਮਾਂਡਸ ਸਾਡੀਆਂ ਖੁਆਇਸ਼ਾਂ ਜਿਹੜੀਆਂ ਆ ਉਹ ਇਸ ਧਰਤੀ ਦੀਆਂ ਆ ਪਰ ਜਿਹੜਾ ਸਹੀ ਚਾਲ ਚੱਲਦਾ ਆ ਉਹਨੂੰ ਗਲਤੀ ਕਰਨ ਲੱਗਿਆਂ ਡਰ ਲੱਗਦਾ ਆ ਤੇ ਅਣਜਾਣ ਪੁਲੇ ਵਿੱਚ ਵੀ ਗਲਤੀ ਹੋ ਜਵੇ ਤੇ ਜਦ ਕਦੇ ਉਹਨੂੰ ਸਮਝ ਆ ਜਵੇ ਕਿ ਇਹ ਗਲਤ ਆ ਤੇ ਫਿਰ ਵੀ ਉਹਨੂੰ ਡਰ ਲੱਗਦਾ ਹੈ ਕਿ ਮੇਰੇ ਕੋਲੋ ਗਲਤੀ ਹੋ ਗਈ ਆ ਕਿ ਹੁਣ ਕਿੱਦਾਂ ਮੈਂ ਇਸ ਗਲਤੀ ਦੀ ਮਾਫੀ ਆਪਣੇ ਪਰਮੇਸ਼ਵਰ ਤੋਂ ਪ੍ਰਾਪਤ ਕਰਨੀ ਆ ਉਸ ਬੰਦੇ ਦਾ ਦਿਲ ਡਰਦਾ ਤੇ ਕੰਬਦਾ ਹੈ ਅਗਰ ਉਹ ਕਿਸੇ ਦੇ ਨਾਲ ਗਲਤ ਕੋਸ਼ ਕਰਦਾ ਆ ਤਾਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠ ਕੇ ਉਹਨੂੰ ਡਰ ਲੱਗਦਾ ਹੈ ਕਿ ਇਹ ਚੀਜ਼ ਪਰਮੇਸ਼ਵਰ ਨੂੰ ਪਸੰਦ ਨਹੀਂ ਸੀ ਇਹ ਮੇਰੇ ਕੋਲ ਹੋ ਗਈ ਹੁਣ ਮੈਂ ਕਿਹੜੇ ਅੱਖਰਾਂ ਦੇ ਨਾਲ ਪਰਮੇਸ਼ਵਰ ਦੇ ਅੱਗੇ ਤੌਬਾ ਕਰਾਂ ਕਿ ਮੇਰੇ ਗੁਨਾਹ ਬਖਸ਼ ਦਿੱਤੇ ਜਾਣ ਪਰ ਅਗਰ ਤੁਹਾਨੂੰ ਡਰ ਨਹੀਂ ਲੱਗ ਰਿਹਾ ਅਗਰ ਤੁਸੀਂ ਨੇ ਧੜਕ ਹੋ ਕੇ ਗਲਤੀਆਂ ਤੇ ਗਲਤੀਆਂ ਕਰ ਰਹੇ ਹੋ ਸਮਝ ਆਉਣ ਦੇ ਬਾਵਜੂਦ ਵੀ ਤੁਸੀਂ ਗਲਤੀਆਂ ਕਰ ਰਹੇ ਹੋ بار بار ਇੱਕੋ ਗਲਤੀ ਨੂੰ ਰਿਪੀਟ ਕਰ ਰਹੇ ਹੋ ਇਹਦਾ ਮਤਲਬ ਤੁਸੀਂ ਬਹੁਤ ਲਾਪਰਵਾਹ ਆ ਆਤਮਿਕ ਰੀਤੀ ਦੇ ਨਾਲ ਤੁਸੀਂ ਬਹੁਤ ਜ਼ਿਆਦਾ ਬੇਪਰਵਾਹੀ ਦਾ ਜੀਵਨ ਜੀ ਰਹੇ ਆ ਬੇਸ਼ੱਕ ਬਾਈਬਲ ਦੇ ਵਿੱਚ 365 ਵਾਰੀ ਸਗੋਂ 366 ਵਾਰੀ ਲਿਖਿਆ ਆ ਨਾ ਡਰ ਪਰ ਉਹਦਾ ਮਤਲਬ ਇਹ ਨਹੀਂ ਆ ਕਿ ਪਰਮੇਸ਼ਰ ਨੇ ਇਹ ਕਿਹਾ ਕਿ ਤੂੰ ਆਪਣੇ ਪਰਮੇਸ਼ਰ ਤੋਂ ਹੀ ਨਾ ਡਰ ਉਹ ਇਸ ਲਈ ਘੇਰੇ ਦੀਆਂ ਸ਼ਕਤੀਆਂ ਜਿਹੜੀਆਂ ਤੈਨੂੰ ਦਬਾਉਣਾ ਚਾਹੁੰਦੀਆਂ ਆ ਤੂੰ ਉਹਨਾਂ ਤੋਂ ਨਾ ਡਰ ਤੂੰ ਮੁਸੀਬਤਾਂ ਤੋਂ ਨਾ ਡਰ ਤੂੰ ਉਹ ਵਿਪਤਾ ਜਿਨ੍ਹਾਂ ਨੇ ਤੈਨੂੰ ਘੇਰਿਆ ਤੂੰ ਉਹਨਾਂ ਚੀਜ਼ਾਂ ਤੋਂ ਨਾ ਡਰ ਪਰ ਆਪਣੇ ਪਰਮੇਸ਼ਵਰ ਦਾ ਭੈ ਮੰਨ ਰਾਜਾ ਦਾਊਦ ਕਹਿੰਦਾ 119 ਜ਼ਬੂਰ ਚ ਕਹਿੰਦਾ हे ਪਰਮੇਸ਼ਵਰ ਤੂੰ ਆਪਣਾ ਭੈ ਮੰਨਣਾ ਮੈਨੂੰ ਸਿਖਾਲ ਕਿੱਦਾਂ ਤੇਰੇ ਪੈ ਦੇ ਵਿੱਚ ਰਹਿ ਸਕਦਾ ਹਾਂ ਪਰ ਅੱਜ ਅਸੀਂ ਕਿਸੇ ਇਨਸਾਨ ਦਾ ਤਾਂ ਭੈ ਮੰਨ ਲੈਨੇ ਆ ਅੱਜ ਅਸੀਂ ਉਹਨਾਂ ਇਨਸਾਨਾਂ ਦਾ ਜਾਂ ਉਹਨਾਂ ਸ਼ਕਤੀਆਂ ਦਾ ਭੈ ਮੰਨਦੇ ਆ ਜਿਨ੍ਹਾਂ ਦਾ ਸਾਡੀ ਰੂਹ ਦੇ ਉੱਤੇ ਇਖਤਿਆਰ ਨਹੀਂ ਆ ਨਹੀਂ ਮੰਨਦੇ ਜਿਨੇ ਸਾਡੀ ਰੂਹ ਦੀ ਸਿਰਜਣਾ ਕੀਤੀ ਆ ਆਪਣੇ ਸਿਰਜਣਹਾਰ ਪਰਮੇਸ਼ਵਰ ਦਾ ਅਸੀਂ ਭੈ ਨਹੀਂ ਮੰਨਦੇ ਮਤਲਬ ਫਿਰ ਜੇ ਅਖ ਲੋਕੇ ਡਾਕਟਰ ਨੇ ਤੁਹਾਨੂੰ ਕੋਈ ਦਵਾਈ ਦੇ ਦਿੱਤੀ ਤੇ ਉਹਨੇ ਕਹਿ ਦਿੱਤਾ ਕਿ ਇਹ ਜਿਹੜੀ ਦਵਾਈ ਆ ਜੇ ਤੂੰ ਇਹਨੂੰ ਰਾਤ ਨੂੰ ਖਾਵੇਂ ਤਾਂ ਤੂੰ ਮਰ ਸਕਦਾ ਏ ਇਸ ਲਈ ਤੂੰ ਸਿਰਫ ਇਹਨੂੰ ਸਵੇਰ ਨੂੰ ਖਾਣਾ ਹੈ ਕੀ ਕਦੀ ਮਰੀਜ਼ ਨੂੰ ਗਲਤੀ ਲੱਗੂਗੀ ਜੇ ਅਨਪੜ੍ਹ ਵੀ ਹੋਇਆ ਉਹਨੇ ਘਰੇ ਆਣ ਕੇ ਨਿਆਣਿਆਂ ਨੂੰ ਕਹਿਣਾ ਇਹਦੇ ਉੱਤੇ ਲਿਖ ਦੇ ਕਿ ਰਾਤ ਨੂੰ ਨਹੀਂ ਖਾਣੀ ਜੇ ਰਾਤ ਨੂੰ ਖਾ ਹੋਗੀ ਫਿਰ ਡਾਕਟਰ ਨੇ ਇਦਾਂ ਕਿਹਾ ਸੀ ਤੂੰ ਮਰ ਸਕਦਾ ਏ ਉਨੇ ਪੂਰਾ ਹੀ ਚੇਤਾ ਰੱਖਣਾ ਜਿਹੜੀ ਨੀਲੇ ਢੱਕਣ ਵਾਲੀ ਦਵਾਈ ਆ ਉਹ ਰਾਤ ਨੂੰ ਨਹੀਂ ਖਾਣੀ ਜੇ ਇਹ ਗੱਲ ਡਾਕਟਰ ਕਹਿ ਦਵੇ ਵੀ ਇਹ ਬੜੀ ਦਵਾਈ ਤੈ ਸਵੇਰ ਨੂੰ ਨਹੀਂ ਖਾਣੀ ਫੇਰ ਇਦਾਂ ਹੋ ਸਕਦਾ ਆ ਫੇ ਵੀ ਉਹਨੇ ਨਿਸ਼ਾਨੀ ਲਾ ਲੈਣੀ ਆ ਕਿਤੇ ਰਾਤ ਵਾਲੀ ਸਵੇਰ ਨੂੰ ਨਾ ਖਾ ਹੋ ਜਵੇ ਅਨਪੜ੍ਹ ਤੋਂ ਅਨਪੜ੍ਹ ਬੰਦਾ ਵੀ ਚਾਹੇ ਉਹ ਨਿਸ਼ਾਨੀ ਲਾ ਲਵੇ ਰੰਗ ਦੀ ਸਿਆਣ ਰੱਖ ਲਵੇ ਕੁਛ ਵੀ ਕਰ ਲਵੇ ਉਹ ਚੇਤਾ ਰੱਖਦਾ ਆ ਕਿਹ ਰਾਤਾਂ ਲਈ ਸਵੇਰ ਨੂੰ ਨਹੀਂ ਤੇ ਸਵੇਰ ਵਾਲੀ ਰਾਤ ਨੂੰ ਨਾ ਖਾ ਹੋ ਜਵੇ ਪਰ ਇੱਕ ਬੰਦਾ ਕਦੀ ਵੀ ਪ੍ਰਾਰਥਨਾ ਕਰਨ ਦਾ ਚੇਤਾ ਨਹੀਂ ਰੱਖਦਾ ਕਿ ਮੇਰੀ ਸਵੇਰ ਵਾਲੀ ਮਿਸ ਹੋ ਗਈ ਆ ਮੇਰੀ ਸ਼ਾਮ ਵਾਲੀ ਮਿਸ ਹੋ ਗਈ ਆ ਜਾਂ ਮੈਨੂੰ ਸ਼ਾਮ ਨੂੰ ਵੀ ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠਣਾ ਮੈਨੂੰ ਸਵੇਰ ਨੂੰ ਵੀ ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠਣਾ ਜੇ ਮੈਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਨਹੀਂ ਬੈਠਾਂਗਾ ਮੇਰਾ ਆਤਮਾ ਨਾਸ਼ ਹੋ ਸਕਦਾ ਆ ਕੋਈ ਤਾੰਤ੍ਰਿਕ ਇਹ ਗੱਲ ਕਹਿ ਦਵੇ ਕਿ ਜੇ ਤੇਰੇ ਕੋਲੋਂ ਆਹ ਵਾਲੀ ਭੁੱਲ ਚੁੱਕ ਹੋ ਗਈ ਤੇ ਤੂੰ ਮਰ ਜਾਣਾ ਜਾਂ ਤੇਰਾ ਕੋਈ ਨੁਕਸਾਨ ਹੋ ਜਾਣਾ ਉਹ ਤਾੰਤ੍ਰਿਕ ਦੇ ਕੋਲ ਜਾਣ ਵਾਲਾ ਬੰਦਾ ਕਦੀ ਉਹ ਭੁੱਲ ਨਹੀਂ ਕਰੂਗਾ ਅਗਰ ਤਾੰਤ੍ਰਿਕ ਕਹਿ ਦਵੇ ਨਾ ਘਰ ਦੇ ਵਿੱਚ 40 ਦਿਨ ਨਸ਼ਾ ਨਾ ਆਵੇ 40 ਦਿਨ ਮੀਟ ਮੱਛੀ ਨਾ ਆਏ ਜੇ ਆ ਗਿਆ ਤਾਂ ਤੁਹਾਡਾ ਬਹੁਤ ਨੁਕਸਾਨ ਹੋ ਜਾਣਾ ਕਿਸੇ ਦੇ ਉੱਤੇ ਭੁੱਲ ਪੈ ਜਣੀ ਜੋ ਵੀ ਉਹਨੇ ਤੈਪ ਆਇਆ ਤੁਸੀਂ ਆਪਣੇ ਰਿਸ਼ਤੇਦਾਰ ਤਾਂ ਛੱਡ ਦਿਓਗੇ ਤੁਸੀਂ ਆਪਣੇ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਬਦਲ ਦਿਓਗੇ ਪਰ ਤੁਸੀਂ ਉਸ ਉਸ ਹੁਕਮ ਨੂੰ ਨਹੀਂ ਤੋੜੋਗੇ ਜਿਹੜਾ ਇੱਕ ਤਾੰਤ੍ਰਿਕ ਨੇ ਦਿੱਤਾ ਹੈ ਕਿਉਂ ਕਿ ਤੁਹਾਨੂੰ ਡਰ ਲੱਗਦਾ ਕਿ ਇੱਕ ਤਾੰਤ੍ਰਿਕ ਨੇ ਇਹ ਗੱਲ ਕਹਿ ਦਿੱਤੀ ਹੈ ਜੇ ਇਦਾਂ ਹੋ ਗਿਆ ਤੇ ਸੱਚੀ ਭੁੱਲ ਪੈ ਜਣੀ ਆ ਤੁਹਾਨੂੰ ਤਾੰਤ੍ਰਿਕ ਕੋਲੋਂ ਡਰ ਲੱਗਦਾ ਆ ਪਰ ਪਰਮੇਸ਼ਵਰ ਨੇ ਵਚਨ ਦੇ ਵਿੱਚ ਲਿਖਿਆ ਕਹਿੰਦਾ ਪਾਪ ਦੀ ਮਜ਼ਦੂਰੀ ਮੌਤ ਆ ਇਸ ਲਿਖੇ ਹੋਏ ਵਚਨ ਤੋਂ ਡਰ ਨਹੀਂ ਲੱਗਦਾ ਜਦ ਕਿ ਮੰਨਦੇ ਆ ਕਿ ਇਹ ਪਰਮੇਸ਼ਵਰ ਦਾ ਵਚਨ ਨੇ ਆ ਠੋਕ ਕੇ ਕਹਿੰਦੇ ਆ ਕਿ ਪਰਮੇਸ਼ਵਰ ਦਾ ਵਚਨ ਨਹੀਂ ਆ ਇਸ ਵਚਨ ਤੋਂ ਡਰ ਨਹੀਂ ਲੱਗਦਾ ਜਿਹੜਾ ਸਰਵ ਸ਼ਕਤੀਮਾਨ ਪਰਮੇਸ਼ਵਰ ਦਾ ਵਚਨ ਹੈ ਔਰ ਜਿਸ ਵਚਨ ਚ ਲਿਖਿਆ ਕਿ ਸ਼ਬਦ ਹੀ ਪਰਮੇਸ਼ਵਰ ਹੈ ਉਸ ਸ਼ਬਦ ਤੋਂ ਡਰ ਨਹੀਂ ਲੱਗਦਾ ਪਰ ਉਸ ਤਾੰਤ੍ਰਿਕ ਤੋਂ ਡਰ ਲੱਗਦਾ ਹੈ ਸ਼ਬਦ ਨੂੰ ਪਾਸੇ ਰੱਖ ਕੇ ਪਾਪ ਕਰ ਲੈਣਗੇ ਕੋਈ ਭੈ ਨਹੀਂ ਆਇਆ ਕਿ ਜੇ ਪਾਪ ਕੀਤਾ ਤੇ ਮਾਰ ਸਕਦੇ ਆ ਰੂਹ ਦਾ ਨਾਸ਼ ਹੋ ਸਕਦਾ ਪਰ ਤਾੰਤ੍ਰਿਕ ਨੂੰ ਪਾਸੇ ਨਹੀਂ ਰੱਖਿਆ ਜਾਂਦਾ ਉਹਦਾ ਧਿਆਨ ਰੱਖਣਾ ਪੈਂਦਾ ਉਹਨੇ ਕੀ ਕਿਹਾ ਹੈ ਏ ਸਾਡੀ ਸਵਰਗ ਨੂੰ ਜਾਣ ਦੀ ਤਿਆਰੀ ਨਹੀਂ ਆ ਸਾਨੂੰ ਤਿਆਰ ਹੋਣ ਦੀ ਜ਼ਰੂਰਤ ਆ ਅਰ ਬਹੁਤ ਜ਼ਿਆਦਾ ਜ਼ਰੂਰਤ ਆ ਦੇਖੋ ਅਗਰ ਅੱਜ ਹੀ ਅੰਤ ਦਾ ਦਿਨ ਹੋਏ ਆਮਤ ਦਾ ਦਿਨ ਹੋਏ ਜਾਂ ਸਾਡੇ ਉਠਾ ਲਏ ਜਾਣ ਦਾ ਦਿਨ ਹੋਵੇ ਤਾਂ ਬਹੁਤ ਥੋੜੇ ਜਏ ਮੁਠੀ ਪਰ ਤਾਂ ਬਹੁਤ ਜਿਆਦਾ ਚੁਟਕੀ ਕੀ ਲੋਕੀ ਉਠਾਏ ਜਾਣੇ ਆ ਅਰ ਚੈੱਕ ਕਰਨਾ ਹੋਊਗਾ ਕੀ ਅਸੀਂ ਉਸ ਚੁਟਕੀ ਪਰ ਲੋਕਾਂ ਦੇ ਵਿੱਚ ਆਉਣੇ ਆ ਅਗੇ 100% ਚੋ 2% 100% ਇਸਦੀ ਚੋ 2% ਲੋਕੀ ਉਠਾਏ ਜਾਣੇ ਆ ਕੀ ਅਸੀਂ ਉਸ 2% ਦੇ ਵਿੱਚ ਸ਼ਾਮਲ ਆ ਜਦ ਕਿ 2% ਵੀ ਇੱਕ ਵੱਡਾ ਆਂਕੜਾ ਆ ਇੰਨੇ ਘੱਟ ਲੋਕਾਂ ਦੀ ਇਸ ਸੰਸਾਰ ਦੇ ਵਿੱਚ ਤਿਆਰੀ ਆ ਸਵਰਗ ਦੇ ਲਈ ਵਚਨ ਚ ਲਿਖਿਆ ਆ ਕਹਿੰਦਾ ਜੇ ਤੁਹਾਡੀ ਧਾਰਮਿਕਤਾ ਜਿਹੜੀ ਆ ਉਹ ਗ੍ਰੰਥੀਆਂ ਤੇ ਫ੍ਰੀਸੀਆਂ ਦੇ ਨਾਲੋਂ ਜ਼ਿਆਦਾ ਨਾ ਹੋਈ ਵੱਧ ਨਾ ਨਿਕਲੀ ਤਾਂ ਤੁਸੀਂ ਫੇਰ ਸਵਰਗ 'ਚ ਐਂਟਰ ਨਹੀਂ ਹੋਣਾ ਪਰਮੇਸ਼ਵਰ ਦੇ ਰਾਜ 'ਚ ਵੜ ਨਹੀਂ ਸਕਦੇ ਇਹਦਾ ਕੀ ਮਤਲਬ ਆ ਗ੍ਰੰਥੀ ਤੇ ਫ੍ਰੀਸੀਆਂ ਦੇ ਨਾਲੋਂ ਜ਼ਿਆਦਾ ਹੋਣ ਦੀ ਤੁਹਾਨੂੰ ਪਤਾ ਉਹ ਹਰ ਵਿਧੀ ਨੂੰ ਹਰ ਬਵਸਥਾ ਨੂੰ ਪੂਰਾ ਕਰਦੇ ਆ ਪਰ ਉਹਨਾਂ ਨੇ ਅਜੇ ਮਸੀਹਾ ਨੂੰ ਪਹਿਚਾਨਿਆ ਨਹੀਂ ਬਹੁਤ ਸਾਰਿਆਂ ਨੇ ਬਹੁਤ ਸਾਰੇ ਯਹੂਦੀ ਲੋਕ ਆ ਜਿਹੜੇ ਅਜੇ ਵੀ ਮਸੀਹਾ ਦਾ ਇੰਤਜ਼ਾਰ ਕਰ ਰਹੇ ਆ ਪਰ ਬਹੁਤ ਸਾਰੇ ਯਹੂਦੀ ਆ ਜਿਨ੍ਹਾਂ ਨੇ ਪਹਿਚਾਨ ਲਿਆ ਜਿਨ੍ਹਾਂ ਦੇ ਉੱਤੇ ਪਰਮੇਸ਼ਵਰ ਨੇ ਆਪਣੇ ਆਪ ਨੂੰ ਰਿਵੀਲ ਕਰ ਦਿੱਤਾ ਕਿ ਸੱਚਮੁੱਚ ਪ੍ਰਭੂ ਯਿਸੂ ਮਸੀਹ ਹੀ ਪਰਮੇਸ਼ਵਰ ਆ ਉਹ ਲੋਕ ਜਿਹੜੇ ਬਵਸਥਾ ਦੀ ਹਰ ਗੱਲ ਨੂੰ ਪੂਰਾ ਕਰਦੇ ਆ ਜੇ ਸਾਡੀ ਧਾਰਮਿਕਤਾ ਉਹਨਾਂ ਨਾਲੋਂ ਘੱਟ ਨਿਕਲੀ ਅਸੀਂ ਸਵਰਗ ਚ ਨਹੀਂ ਵੜ ਸਕਦੇ ਉਹਨਾਂ ਤੋਂ ਵੱਧ ਹੋਣੀ ਚਾਹੀਦੀ ਆ ਮਤਲਬ ਆਤਮਕ ਰੀਤੀ ਦੇ ਨਾਲ ਅਤੇ ਸਰੀਰਕ ਰੀਤੀ ਦੇ ਨਾਲ ਅਸੀਂ ਦੋਵੇਂ ਤਰ੍ਹਾਂ ਦੇ ਨਾਲ ਖਰੇ ਤੇ ਪੂਰੇ ਹੋਣੇ ਚਾਹੀਦੇ ਆ ਜੇ ਅਸੀਂ ਕਹੀਏ ਕਿ ਅਸੀਂ ਪ੍ਰਾਰਥਨਾ ਤਾਂ ਬਹੁਤ ਕਰਦੇ ਸੀ ਵਰਤ ਤਾਂ ਬਹੁਤ ਰੱਖਦੇ ਦਸਵੰਦ ਨਹੀਂ ਦਿੰਦੇ ਤਾਂ ਵੀ ਆਪਾਂ ਗ੍ਰੰਥੀਆਂ ਫ੍ਰੀਸੀਆਂ ਤੋਂ ਘੱਟ ਰਹਿ ਜਾਣਾ ਕਿਉਂਕਿ ਉਹ ਤਾਂ ਦਸਵੰਦ ਵੀ ਪੂਰਾ ਦਿੰਦੇ ਆ ਤੇ ਜੇਕਰ ਅਸੀਂ ਕਹੀਏ ਕਿ ਅਸੀਂ ਦਸਵੰਦ ਦਿੰਨੇ ਆ ਭੇਟਾ ਦਿੰਨੇ ਆ ਅਸੀਂ ਵਰਤ ਰੱਖਦੇ ਆ ਕਿ ਅਸੀਂ ਪ੍ਰਾਰਥਨਾ ਨਾ ਕਰੀਏ ਫੇਰ ਅਸੀਂ ਹੋਣੇ ਕੀ ਰਹਿ ਜਾਣਾ ਸ਼ਾਇਦ ਉਹਨਾ ਤੋਂ ਵੀ ਘੱਟ ਹੋਈਏ ਫਿਰ ਤਾਂ ਵੱਧ ਵੱਧ ਨਿਕਲਣ ਵਾਲਾ ਤਾਂ ਫਿਰ ਕੋਈ ਚੱਕਰ ਹੀ ਨਹੀਂ ਸਵਾਲ ਹੀ ਨਹੀਂ ਪੈਦਾ ਹੁੰਦਾ ਤਾਂ ਅਸੀਂ ਉਹਨਾਂ ਲੋਕਾਂ ਤੋਂ ਜਿਹੜੇ ਆਪਣੇ ਆਪ ਨੂੰ ਦਾਵੇਦਾਰ ਕਹਿੰਦੇ ਆ ਅਸੀਂ ਉਹਨਾਂ ਤੋਂ ਵੱਧ ਨਿਕਲਣਾ ਹੈ ਇਹ ਪਰਮੇਸ਼ਵਰ ਦਾ ਇੱਕ ਹੁਕਮ ਸਮਝੋ ਕਿ ਸਰੀਰਕ ਤੌਰ ਤੇ ਵੀ ਮਾਨਸਿਕ ਤੌਰ ਤੇ आध्यात्मिक तौर ते भावनात्मक तौर ते असे पूरे ते खरे होने चाहिए ਸਾਡੇ ਸਰੀਰ ਦੁਆਰਾ ਕੀਤੇ ਹੋਏ ਕੰਮ ਵੀ ਪਰਮੇਸ਼ਵਰ ਨੂੰ ਪਸੰਦ ਆਉਣ ਵਾਲੇ ਹੋਣੇ ਚਾਹੀਦੇ ਆ ਸਾਡੇ ਮਨ ਵਿੱਚ ਉੱਠਣ ਵਾਲੇ ਵਿਚਾਰ ਵੀ ਪਰਮੇਸ਼ਵਰ ਨੂੰ ਪਸੰਦ ਆਉਣ ਵਾਲੇ ਹੋਣੇ ਚਾਹੀਦੇ ਆ ਸਾਡੀਆਂ ਸੋਚਾਂ ਪਰਮੇਸ਼ਵਰ ਨੂੰ ਪਸੰਦ ਆਉਣ ਵਾਲੀਆਂ ਹੋਣੀਆਂ ਚਾਹੀਦੀਆਂ ਆ ਅਰ ਸਾਡੀਆਂ ਭਾਵਨਾ ਸਾਡੀ ਇਹ ਭਾਵਨਾਵਾਂ ਦੇ ਅੰਦਰ ਵੀ ਪਰਮੇਸ਼ਵਰ ਦੇ ਨਾਲ ਪ੍ਰੇਮ ਹੋਣਾ ਚਾਹੀਦਾ ਹੈ ਤੇ ਆਤਮਿਕ ਰੀਤੀ ਦੇ ਨਾਲ ਵੀ ਅਸੀਂ ਪਰਮੇਸ਼ਵਰ ਦੇ ਨਾਲ ਜੁੜੇ ਹੋਏ ਹੋਣੇ ਚਾਹੀਦੇ ਹਾਂ ਤਦ ਜਾ ਕੇ ਅਸੀਂ ਪਰਮੇਸ਼ਰ ਦੀ ਬਾਦਸ਼ਾਹਤ ਦੇ ਵਿੱਚ ਵੜ ਸਕਾਂਗੇ ਦੇਖੋ ਕੰਨਾਂ ਨੂੰ ਉਹ ਗੱਲਾਂ ਬੜੀਆਂ ਸੁਆਦ ਲੱਗਦੀਆਂ ਆ ਜੇ ਕੋਈ ਆਣ ਕੇ ਸਾਨੂੰ ਅਮੀਰ ਹੋਣ ਦੀ ਵਿਧੀ ਦੱਸੇ ਬੜੀਆਂ ਸਵਾਦ ਲੱਗਦੀਆਂ ਕੰਨਾਂ ਨੂੰ ਉਹ ਗੱਲਾਂ ਜੇਕਰ ਕੋਈ ਸਾਨੂੰ ਸਿਰਫ ਇਸ ਧਰਤੀ ਦੀਆਂ ਬLESINGS ਦੇ ਬਾਰੇ ਗਾਈਡ ਕਰਦਾ ਰਹੇ ਕਿ ਇਸ ਧਰਤੀ ਤੇ ਕਿੱਦਾਂ ਵਧਣਾ ਹੈ ਉਹ ਬਹੁਤ ਸੋਹਣੀਆਂ ਗੱਲਾਂ ਲੱਗਦੀਆਂ ਉਹਨਾਂ ਗੱਲਾਂ 'ਚ ਸਾਨੂੰ ਨੀਂਦ ਵੀ ਨਹੀਂ ਆਉਂਦੀ ਕਿਉਂਕਿ ਉਹ ਸਾਡੀ ਮਨਪਸੰਦ ਦੀਆਂ ਗੱਲਾਂ ਆ ਹੋ ਸਕਦਾ ਇਹ ਗੱਲਾਂ ਤੁਹਾਨੂੰ ਬੋਰ ਕਰਨ ਪਰ ਜੇ ਤੁਹਾਡੇ ਮਗਜ ਵਿੱਚ ਪੈ ਗਈਆਂ ਤੰਤੋਂ ਨੂੰ ਸਵਰਗ ਨੂੰ ਲੈ ਕੇ ਜਾਣ ਗਿਆ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਹਾਲੇਲੂਇਆ